तरीके से देख रहे हैं आज पैट स्कैन की?
ਬਹੁਤ ਵੱਡੀ ਇਹ ਮਹਾਨ ਸੇਵਾ ਹੈ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ। ਪਹਿਲਾਂ ਇਸੇ ਸਥਾਨ ਤੇ ਕੇਵਲ ਪੰਜਾਹ ਰੁਪਏ 'ਚ ਐਮ ਆਰ I ਕੀਤੀ ਜਾਂਦੀ ਆ, ਸੀਟੀ ਸਕੈਨ, ਔਰ ਮੈਨੂੰ ਦੱਸਿਆ ਗਿਆ ਕਿ ਲਗਭਗ ਇੱਕ ਲੱਖ ਦੇ ਆਸ-ਪਾਸ ਹੁਣ ਤੱਕ ਐਮ ਆਰ I ਹੋ ਚੁੱਕੀ। ਬਹੁਤ ਵੱਡੀ ਗੱਲ ਹੈ ਇੱਕ ਲੱਖ ਦੇ ਆਸ-ਪਾਸ ਐਮ ਆਰ I ਹੋਣੀ, ਇੱਕ ਲੱਖ ਐਮ ਆਰ I ਉਹ ਵੀ ਕੇਵਲ ਪੰਜਾਹ ਰੁਪਏ ਦੇ ਅੰਦਰ ਹੋ ਜਾਣੀ ਜਾਂ ਸੀਟੀ ਸਕੈਨ ਇਸ ਦੇ ਅੰਦਰ, ਬਹੁਤ ਵੱਡੀ ਮੈਂ ਸਮਝਦਾ ਹਾਂ। ਔਰ ਇਸ ਤਰ੍ਹਾਂ ਹੀ ਇੱਥੇ ਬਹੁਤ ਵੱਡੀ ਜਿਹੜੀ ਸੇਵਾ ਚੱਲਦੀ ਪਈ ਆ, ਉਹ ਹੈਗੀ ਆ ਫ੍ਰੀ ਡਾਇਲਿਸਿਸ ਦੀ, ਬਿਨਾਂ ਕਿਸੇ ਬਿਲਿੰਗ ਕਾਊਂਟਰ ਦੇ, ਔਰ ਉਹ ਵੀ ਹਜ਼ਾਰਾਂ ਹਜ਼ਾਰਾਂ ਲੋਕ ਹੁਣ ਤੱਕ ਫ੍ਰੀ ਡਾਇਲਿਸਿਸ ਕਰਾ ਚੁੱਕੇ ਆ। ਮੈਂ ਧੰਨਵਾਦ ਕਰਦਾ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ, ਅੱਜ ਉਹਨਾਂ ਨੇ ਇੱਕ ਹੋਰ ਬਹੁਤ ਵੱਡਾ ਉਪਰਾਲਾ ਕੀਤਾ ਜਿਹੜਾ ਫ੍ਰੀ, ਮਾਫ ਕਰਨਾ, ਸੱਤ ਹਜ਼ਾਰ ਰੁਪਏ ਚ ਪੈਟ ਸਕੈਨ, ਮਾਤਰ ਸੱਤ ਹਜ਼ਾਰ ਰੁਪਏ ਅੰਦਰ ਕੈਂਸਰ ਦਾ ਸਕੈਨ ਕਰਨਾ। ਬਹੁਤ ਲੋੜ ਹੁੰਦੀ ਜਦੋਂ ਪਰਿਵਾਰ ਤੇ ਪੀੜ ਪਈ ਹੁੰਦੀ ਆ, ਬਹੁਤ ਦਰਦ ਹੁੰਦੀ ਆ, ਮਾਇਆ ਦੀ ਬਹੁਤ ਲੋੜ ਹੁੰਦੀ ਆ, ਉਹੋ ਜਿਹੇ ਵੇਲੇ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਦੇ ਪਵਿੱਤਰ ਸਥਾਨ ਦੇ ਉੱਤੇ, ਜਿੱਥੇ ਨਾਲ ਲੰਗਰ ਦੀ ਸੇਵਾ ਮੁਫਤ ਆ, ਨਾਲ ਜਾ ਕੇ ਦਰਸ਼ਨ ਕਰੋ, ਗੁਰੂ ਦੇ ਆਸ਼ੀਰਵਾਦ ਵੀ ਲਓ ਤੇ ਪੈਟ ਸਕੈਨ ਵੀ ਕਰਾਓ, ਮੈਂ ਸਮਝਦਾ ਇਹ ਬਹੁਤ ਵੱਡੀ ਸੇਵਾ ਹੈ। ਮੈਂ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ ਬਹੁਤ ਧੰਨਵਾਦ ਕਰਦਾ ਐਸੀ ਮਹਾਨ ਸੇਵਾ ਵਾਸਤੇ, ਔਰ ਗੁਲਸ਼ਨ ਕੁਮਾਰ ਦੇ ਪਰਿਵਾਰ ਜਿਨ੍ਹਾਂ ਨੇ ਸੇਵਾ 'ਚ ਯੋਗਦਾਨ ਪਾਇਆ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ।